ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੇ ਕੁਝ ਮੁਲਾਜ਼ਮ ਸਿੰਘ ਸਾਹਿਬਾਨ ਕੋਲੇ ਇੱਕ ਪੱਤਰ ਲੈ ਕੇ ਜਾਂਦੇ ਨੇ। ਉਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ ਨਰਾਇਣ ਸਿੰਘ ਚੌੜਾ ਨੇ ਸੁਖਬੀਰ ਬਾਦਲ ਤੇ ਗੋਲੀ ਚਲਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਉਹਨੂੰ ਪੰਥ ਵਿੱਚੋਂ ਛੇਕਿਆ ਜਾਵੇ, ਇਹ ਇਤਰਾਜ਼ ਹੈ। ਪਰ ਅਖੌਤੀ ਜਥੇਦਾਰਾਂ ਨੇ ਇੱਕ ਵਾਰੀ ਵੀ ਆਪਣੀ ਜ਼ਬਾਨ, ਆਪਣਾ ਮੂੰਹ ਨਹੀਂ ਖੋਲ੍ਹਿਆ। ਠੀਕ ਹੈ, ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਈ ਹੈ, ਉਹ ਦੋਸ਼ੀ ਹੈ, ਉਹਨੇ ਬੇਅਦਬੀ ਕੀਤੀ ਹੈ, ਉਹਨੂੰ ਪ੍ਰਸ਼ਾਸਨ ਸਜ਼ਾ ਦੇ ਰਿਹਾ ਹੈ, ਕਾਨੂੰਨੀ ਕਾਰਵਾਈ ਉਹ ਤੇ ਹੋ ਰਹੀ ਹੈ। ਪਰ ਜਦੋਂ ਪੰਥ ਵਿੱਚੋਂ ਛੇਕਣ ਦੀ ਗੱਲ ਆਉਂਦੀ ਹੈ, ਜਿੱਡੇ ਵੱਡੇ ਬਾਦਲ ਪਰਿਵਾਰ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਗੁਨਾਹ ਕੀਤੇ ਨੇ, ਉਹਨਾਂ ਗੁਨਾਹਾਂ ਦੇ ਸਾਹਮਣੇ ਤਾਂ ਨਰਾਇਣ ਸਿੰਘ ਚੌੜਾ ਦਾ ਜਿਹੜਾ ਗੁਨਾਹ ਹੈ ਬਹੁਤ ਛੋਟਾ ਹੈ। ਜੇ ਪੰਥ ਵਿੱਚੋਂ ਛੇਕਣਾ ਹੀ ਹੈ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਅਖੌਤੀ ਲੀਡਰਾਂ ਨੂੰ ਕਿਉਂ ਨਹੀਂ ਛੇਕਦੇ? ਗੁਰੂ ਗ੍ਰੰਥ ਸਾਹਿਬ ਜੀ ਨੇ ਬੇਅਦਬੀ ਕਰਾਈ ਹੈ, ਜਿਹੜੇ ਨਰੈਣੂ ਮਹੰਤ ਬਣੇ ਬੈਠੇ ਆ। ਤੁਹਾਨੂੰ ਲੱਗਦਾ ਨਹੀਂ ਵੀ ਇਹ ਨਨਕਾਣਾ ਸਾਹਿਬ ਇੱਕ ਨਹੀਂ ਹੈਗਾ, ਹੁਣ ਦਰਬਾਰ ਸਾਹਿਬ ਵੀ, ਅਕਾਲ ਤਖਤ ਸਾਹਿਬ ਵੀ ਨਨਕਾਣਾ ਸਾਹਿਬ ਬਣ ਗਿਆ, ਜਿਹਦੇ ਤੇ ਨਰੈਣੂ ਮਹੰਤਾਂ ਦਾ ਕਬਜ਼ਾ ਹੈ। ਨਰੈਣੂ ਮਹੰਤ ਕਿਹਨੂੰ ਛੇਕਣ ਵਾਸਤੇ ਕਹਿ ਰਹੇ ਨੇ? ਨਰਾਇਣ ਸਿੰਘ ਚੌੜਾ ਨੂੰ। ਠੀਕ ਹੈ, ਪੰਜਾਬ ਦੇ ਲੋਕਾਂ ਨੇ ਦੁੱਖ ਮਨਾਇਆ, ਉਹਦੀ ਗਲਤੀ ਹੈ, ਉਹ ਅੱਤਵਾਦੀ ਹੈ, ਖਾੜਕੂ ਹੈ, ਉਹਦੇ ਜਿਹੜੇ ਰਿਲੇਸ਼ਨ ਨੇ ਜਾਂ ਉਹਦੀਆਂ ਤਾਰਾਂ ਜਿਹੜੀਆਂ ਨੇ ਉਹ I S I ਦੇ ਨਾਲ ਜੁੜੀਆਂ ਹੋਈਆਂ ਨੇ, ਉਹਨੇ ਗੁਨਾਹ ਕੀਤਾ ਹੈ, ਸਹੀ ਗੱਲ ਹੈ। ਪਰ ਜਥੇਦਾਰੋ, ਜੇ ਸੇਕਣਾ ਹੀ ਹੈ, ਸਾਰਾ ਪੰਜਾਬ ਤਰਾਹ ਤਰਾਹ ਕਰ ਰਿਹਾ ਹੈ, ਬਾਦਲਾਂ ਤੋਂ ਦੁਖੀ ਹੈ, ਬਾਦਲਾਂ ਤੋਂ ਖਾਰ ਖਾਂਦਾ ਹੈ, ਗੁਰੂ ਸਾਹਿਬ ਦੀ ਬੇਅਦਬੀ ਕਰਾਈ ਹੈ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਨੇ, ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਹੈ, ਸਿੱਖ ਕੌਮ ਦਾ ਘਾਣ ਕੀਤਾ ਹੈ, ਸ਼੍ਰੋਮਣੀ ਕਮੇਟੀ ਦਾ ਬਜਟ ਆਪਣੀ ਮਰਜ਼ੀ ਦੇ ਨਾਲ ਸਿਆਸੀ ਚੋਣਾਂ ਦੇ ਵਿੱਚ ਵਰਤਿਆ ਹੈ। ਤੇ ਜੇ ਸੇਕਣਾ ਹੀ ਹੈ, ਫਿਰ ਬਾਦਲਾਂ ਨੂੰ ਕਿਉਂ ਨਹੀਂ ਛੇਕਦੇ? ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅਖੌਤੀ ਲੀਡਰ ਨੇ, ਉਹਨਾਂ ਨੂੰ ਕਿਉਂ ਨਹੀਂ ਛੇਕਦੇ? ਉਹਨਾਂ ਬਾਰੇ ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲ੍ਹਦੀ? ਤੁਸੀਂ ਡਰਾਮਾ ਕਰਕੇ ਪੰਜ ਸੱਤ ਦਿਨਾਂ ਦੇ ਵਿੱਚ ਉਹਨਾਂ ਨੂੰ ਬਰੀ ਬਰੀ ਕਰ ਦਿੱਤਾ, ਕਲੀਨ ਚਿੱਟ ਦੇ ਦਿੱਤੀ, ਦੁਬਾਰਾ ਫੇਰ ਤੁਸੀਂ ਦੁੱਧ ਧੋਤੇ ਬਣਾ ਦਿੱਤਾ ਉਹਨਾਂ ਨੂੰ, ਸਾਰੇ ਗੁਨਾਹ ਮਾਫ ਕਰਤੇ, ਪਾਪ ਮਾਫ ਕਰਤੇ। ਇਹ ਮੇਰੇ ਸਵਾਲ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਸਵਾਲ ਹੈ। ਜਦੋਂ ਤੁਸੀਂ ਨਰਾਇਣ ਸਿੰਘ ਚੌੜਾ ਨੂੰ ਸੇਕਣ ਦੀ ਗੱਲ ਕਰਦੇ ਹੋ, ਉਦੋਂ ਬਾਦਲ ਤੁਹਾਡੀ ਲਿਸਟ ਤੋਂ ਦੂਰ ਕਿਉਂ ਚਲੇ ਜਾਂਦੇ ਨੇ? ਤੁਹਾਡੀ ਲਿਸਟ ਵਿੱਚ ਬਾਦਲ ਕਿਉਂ ਨਹੀਂ ਆਉਂਦੇ? ਜਿਹੜੇ ਅਖੌਤੀ ਲੀਡਰ ਬੇਅਦਬੀ ਕਰਾਉਣ ਵਾਲੇ ਨੇ, ਜਿਨ੍ਹਾਂ ਨੇ ਘਾਣ ਕੀਤਾ ਕੌਮ ਦਾ, ਉਹ ਤੁਹਾਡੀ ਲਿਸਟ ਵਿੱਚ ਕਿਉਂ ਨਹੀਂ ਆਉਂਦੇ? ਜਿਨ੍ਹਾਂ ਨੇ ਤੁਹਾਨੂੰ ਗਾਲੀ ਗਲੋਚ ਤੱਕ ਵੀ ਕਰ ਦਿੱਤਾ। ਜਥੇਦਾਰ ਹੁੰਦਾ ਸੀ ਨਾ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਵਾਲਾ ਕਹਿੰਦਾ ਮੇਰੀ ਧੀ ਤੱਕ ਵਿਰਸਾ ਵਲਟੋਹਾ ਪਹੁੰਚ ਗਿਆ, ਮੇਰੇ ਪਰਿਵਾਰ ਤੱਕ ਵਿਰਸਾ ਵਲਟੋਹਾ ਪਹੁੰਚ ਗਿਆ। ਉਹਨਾਂ ਵਿਰਸੇ ਵਰਗਿਆਂ ਨੂੰ ਤੁਸੀਂ ਕਿਉਂ ਨਹੀਂ ਛੇਕਣ ਦੀ ਗੱਲ ਕਰਦੇ, ਜਿਨ੍ਹਾਂ ਨੇ ਜਥੇਦਾਰ ਦੀ ਵੀ ਸ਼ਰਮ ਮੰਨੀ, ਜਿਨ੍ਹਾਂ ਨੇ ਅਕਾਲ ਤਖਤ ਦੇ ਸਾਹਮਣੇ ਖੜ ਕੇ ਝੂਠ ਬੋਲ ਦਿੱਤੇ ਚੰਦੂ ਮਾਜਰੇ ਵਰਗਿਆਂ ਨੇ, ਉਹਨਾਂ ਨੂੰ ਕਿਉਂ ਨਹੀਂ ਛੇਕਣ ਦੀ ਗੱਲ ਕਰਦੇ? ਜਿਹੜੇ ਢੀਂਡਸੇ ਪਰਿਵਾਰ ਨੇ ਧਰੋਹ ਕਮਾਇਆ ਪੰਜਾਬ ਦੇ ਲੋਕਾਂ ਦੇ ਨਾਲ, ਗਦਾਰੀਆਂ ਕੀਤੀਆਂ ਨੇ, ਉਹਨਾਂ ਨੂੰ ਛੇਕਣ ਬਾਰੇ ਤੁਹਾਡਾ ਮੂਡ ਕਿੱਥੇ ਹੁੰਦਾ? ਉਦੋਂ ਤੁਹਾਡੀ ਜ਼ੁਬਾਨ ਕਿਉਂ ਨਹੀਂ ਖੁੱਲਦੀ? ਇਹ ਸਿੱਖ ਕੌਮ ਦੇ ਜਿਹੜੇ ਲੋਕ ਦਰਦ ਰੱਖਦੇ ਨੇ, ਤੁਹਾਨੂੰ ਬਾਰ-ਬਾਰ ਅਪੀਲਾਂ ਕਰਦੇ ਆ ਕਿ ਬਾਦਲਾਂ ਤੋਂ ਅਸੀਂ ਕੁਝ ਨਹੀਂ ਲੈਣਾ, ਬਾਦਲ ਪਰਿਵਾਰ ਦਾ ਸਾਨੂੰ ਕੋਈ ਸਹਿਯੋਗ ਨਹੀਂ ਚਾਹੀਦਾ, ਸਾਨੂੰ ਬਾਦਲਾਂ ਦੀ ਲੋੜ ਨਹੀਂ, ਸਾਨੂੰ ਇਹ ਅਕਾਲੀ ਦਲ ਦੀ ਲੋੜ ਨਹੀਂ, ਲੋਕ ਪਿੱਟੀ ਜਾਂਦੇ ਨੇ। ਤੁਸੀਂ ਉਦੋਂ ਆਪਣਾ ਮੂੰਹ ਖੋਲ੍ਹਦੇ ਨਹੀਂ। ਤੇ ਇੱਕ ਛੋਟੀ ਜਿਹੀ ਗਲਤੀ ਕੀਤੀ ਹੈ, ਉਹਦੀ ਗਲਤੀ ਹੈਗੀ ਹੈ, ਇਹ ਦੁਨੀਆ ਵੀ ਮੰਨਦੀ ਹੈ, ਲੋਕ ਮੰਨਦੇ ਹੈ, ਪਰ ਸਭ ਤੋਂ ਵੱਡਾ ਗੁਨਾਹਗਾਰ ਬਾਦਲ ਪਰਿਵਾਰ ਹੈ, ਅਕਾਲੀ ਅਖੌਤੀ ਲੀਡਰ ਨੇ, ਸਮੁੱਚਾ ਅਕਾਲੀ ਦਲ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚੇ ਨੇ, ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਗੁਨਾਹਗਾਰ ਨੇ। ਉਦੋਂ ਛੇਕਣ ਦੀ ਗੱਲ ਕਿਉਂ ਨਹੀਂ ਕਰਦੇ? ਇਹ ਬਹੁਤ ਵੱਡੇ ਸਵਾਲ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ, ਫੈਸਲਾ ਕਰ ਲਿਓ। ਜੇ ਤੁਹਾਡੇ ਕੰਨ ਤੇ ਜੂੰ ਸਰਕਦੀ ਹੈ ਤਾਂ ਨਹੀਂ, ਲੋਕ ਤਾਂ ਸਮਝਦੇ ਨੇ ਕਿ ਤੁਸੀਂ ਲੋਕਾਂ ਨੂੰ ਜਾਂ ਕੌਮ ਨੂੰ ਬੇਵਕੂਫ ਬਣਾ ਰਹੇ ਹੋ। ਕਿੰਨਾ ਕੁ ਚਿਰ ਬਣਾਓਗੇ? ਆਖਰ ਇੱਕ ਦਿਨ ਤਾਂ ਸਭ ਕੁਝ ਸਾਹਮਣੇ ਆ ਹੀ ਜਾਣਾ। ਆ ਗਿਆ ਬਹੁਤ ਕੁਝ, ਹੋਰ ਪਿੱਛੇ ਰਹਿ ਵੀ ਕੀ ਗਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।